ਨੀ ਮਿੱਤਰਾਂ ਨੇ ਨਹੀਂਓ ਚੱਬਣੇ ਤੇਰੇ ਖੁਸ਼ਕ ਮੱਕੀ ਦੇ ਦਾਣੇ। ਨੀ
ਜਦੋਂ ਉਹ ਸਿਗਰਟ ਪੀਂਦਾ ਸੀ ਤੇ ਦਸ ਰੁਪਈਏ ਨੂੰ ਅੱਗ ਲਾ ਕੇ ਫਿਰ ਉਹ ਸਿਗਰਟ ਨੂੰ ਲਾਉਂਦਾ ਸੀ। ਸ਼ਾਂਤੀ ਦੇਵੀ ਜਿਹੜੀ ਕਿ ਉਹਦੇ ਨਾਲ ਗਾਉਂਦੀ ਰਹੀ
ਲੈ ਜਾ ਚੱਲੀ ਆਪਣਾ ਲਈ ਦਾਣੇ ਵੇ ਮਿੱਤਰਾ ਦੂਰ ਦਿਆ।
ਔਰ ਉਹਨੂੰ ਕੁੱਟਦਾ ਸੀ, ਝੋਲੀ ਅੱਡ ਕੇ ਵੱਧ ਅਸੀਸਾਂ ਦਿੰਦੀ ਰਹੀ ਕਿ ਚਾਂਦੀ ਰਾਮਾ ਤੇਰੇ ਕੀੜੇ ਪੈਣ।
ਤੂੰ ਮੁੱਲ ਸਾਡੇ ਪਿਆਰ ਦੇ ਕੀ ਪਾਣੇ ਵੇ ਮਿੱਤਰਾ ਦੂਰ।
ਔਰ ਜਦੋਂ ਗਾ ਰਿਹਾ ਸੀ ਤੇ ਤੂੰਬੀ ਤੇ ਉਹਦੇ ਹੱਥ ਕੰਬ ਰਹੇ ਸੀ ਤੇ ਉਹਦੀਆਂ ਅੱਖਾਂ 'ਚੋਂ ਪਾਣੀ ਵਗ ਰਿਹਾ ਸੀ। ਮੈਨੂੰ ਕਿਸੇ ਨੇ ਦੱਸਿਆ ਵੀ ਚਾਂਦੀ ਰਾਮ ਹੈ ਜਿਹੜਾ ਸ਼ਾਂਤੀ ਦੇਵੀ ਨਾਲ ਗਾਉਂਦਾ ਰਿਹਾ। ਤੇ ਦਾਰੂ ਪੀ ਕੇ ਰਾਤ ਨੂੰ ਫਿਰ ਆਵਾਜ਼ਾਂ ਦਿੰਦਾ, ਸ਼ਾਂਤੀ ਤੂੰ ਕਿੱਥੇ ਚਲੀ ਗਈ?
ਤਾਂ ਤੇ ਝਗੜੇ ਨੇ ਸਭ ਮੁੱਕ ਜਾਣੇ, ਨੀ ਆ ਜਾ ਬਹਿ ਕੇ ਇਕੱਠੇ ਚੱਬੀਏ।
ਬੀਬੀ ਨੂਰਾਂ ਬਾਰੇ ਸਾਨੂੰ ਦੱਸੋ।
ਬੀਬੀ ਨੂਰਾਂ ਫਕੀਰਨੀ ਸੀ, ਫਕੀਰਨੀ ਮੇਰੇ ਕਹਿਣ ਦਾ ਮਤਲਬ ਸੂਫੀਆਨਾ ਕਲਾਮ ਗਾਏ ਹੈ।
ਖੁੱਲੀ ਰਾਹ ਦੇ ਵਿੱਚ ਭਾਈ ਉਸ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀਂ ਖੁੱਲੀ ਰਾਹ।
ਔਰ ਮੇਰੀ ਦੋਵੇਂ ਕਿਤਾਬਾਂ 'ਚ ਉਹਦੇ ਬਾਰੇ ਲਿਖਿਆ, ਤਿੰਨਾਂ ਕਿਤਾਬਾਂ 'ਚ ਮੈਂ ਲਿਖਿਆ। ਉੱਨੀ ਸੌ ਬਿਆਸੀ 'ਚ ਉਹਦਾ ਦੇਹਾਂਤ ਹੋਇਆ ਔਰ ਟੀਬੀ ਦੀ ਬਿਮਾਰੀ ਦੀ ਸ਼ਿਕਾਰ ਹੋ ਗਈ। ਉਹ ਮੀਰ ਆਲਮਾਂ ਦੇ ਪਰਿਵਾਰ 'ਚੋਂ ਸੀ, ਜਲੰਧਰ ਆਬਾਦਪੁਰੇ ਦੇ ਨੇੜੇ ਝੁੱਗੀ 'ਚ ਉਹ ਰਹਿੰਦੀ ਰਹੀ।
ਯਮਲਾ ਸਾਹਿਬ ਦੇ ਚੇਲੇ ਕਦੋਂ ਬਣੇ ਤੁਸੀਂ?
ਅਠਾਈ ਜੂਨ ਉੱਨੀ ਸੌ ਅਠਾਸੀ ਨੂੰ ਮੈਂ ਉਸਤਾਦ ਲਾਲ ਚੰਦ ਯਮਲਾ ਜੀ ਨੂੰ ਗੁਰੂ ਧਾਰਿਆ।
ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਮੈਂ ਸੀ ਪਿਆਰ ਵਿੱਚ ਖੱਟਿਆ।
ਦਸਤਖਤ ਕਰਨੇ ਉਹਨਾਂ ਨੂੰ ਦਰਦੀ ਸਾਹਿਬ ਦੀ ਵਾਈਫ ਸੀ ਤੇਜ ਕੌਰ, ਸਰਦਾਰਨੀ ਤੇਜ ਕੌਰ, ਉਹਨੇ ਸਿਖਾਲ ਦਿੱਤੇ ਸੀ। ਪਹਿਲੇ ਅੰਗੂਠਾ ਲਾਉਂਦੇ ਸੀ, ਫਿਰ ਕਹਿੰਦੇ ਬੀਜੀ ਮੈਨੂੰ ਬੜੀ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਦਸਤਖਤ ਕਰ, ਤੇ ਉਹਨੇ ਉਹਨੂੰ ਲੱਲਾ ਚੱਚਾ ਪਾਉਣਾ ਸਿਖਾ ਦਿੱਤਾ।
ਦੇਸ਼ ਪ੍ਰਦੇਸ਼ ਦੇ ਦਰਸ਼ਕਾਂ ਦਾ ਇਸ ਸੈਗਮੈਂਟ ਵਿੱਚ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲਬਾਤ ਕਰਾਂਗੇ Ninder Ghugianvi ਜੀ ਨਾਲ। ਮੈਂ ਸਾਂ ਜੱਜ ਦਾ ਅਰਦਲੀ ਜਾਂ ਬਾਵਾ ਬੋਲਦਾ ਹੈ, ਇਹ ਪੁਸਤਕਾਂ ਔਰ ਇਸ ਦੇ ਕਾਲਮ ਤੁਸੀਂ ਪੜ੍ਹਦੇ ਰਹੇ ਹੋ। Ninder Ghugianvi ਇੱਕ ਬੜੀ ਦਿਲਚਸਪ ਸ਼ਖਸੀਅਤ ਹਨ। ਇਹਨਾਂ ਨੇ ਜਿੱਥੇ ਜਿੰਨੀ ਕਿ ਇਹਨਾਂ ਦੀ ਉਮਰ ਹੈ ਉਨੀਆਂ ਕੀ ਪੁਸਤਕਾਂ ਲਿਖ ਦਿੱਤੀਆਂ ਨੇ। ਇਸ ਦੇ ਨਾਲ ਨਾਲ Ninder Ghugianvi ਇੱਕ ਬੜੀ ਫੱਕਰ ਤਬੀਅਤ ਦਾ ਇਨਸਾਨ ਹੈ ਔਰ ਉਸ ਨੇ ਸਿੱਧੀਆਂ ਸਪਸ਼ਟ ਗੱਲਾਂ ਕਰਕੇ ਲੋਕਾਂ ਦਾ ਮਨ ਮੋਹ ਲਿਆ ਅਤੇ ਉਸ ਨਾਲ ਗੱਲ ਵਾਪਰੀ ਹੋਈ ਸੱਚੀ ਕਹਾਣੀ ਜਿਹੜੀ ਕਦੀ ਮੈਂ ਸਾਂ ਜੱਜ ਦਾ ਅਰਦਲੀ, ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ, ਕਈ ਹਸਾਉਣੀਆਂ ਵੀ ਤੇ ਕਈ ਤਰਾਸਦੀ ਵਾਲੀਆਂ ਵੀ ਉਹਨਾਂ ਨੇ ਲਿਖੀਆਂ ਔਰ ਲੋਕਾਂ ਦੇ ਦਿਲਾਂ 'ਚ ਉਤਰ ਗਏ। Ninder Ghugianvi ਨੇ ਜਿੱਥੇ ਪੁਸਤਕਾਂ ਲਿਖੀਆਂ ਨੇ, ਉੱਥੇ ਇੱਕ ਫਿਲਮ ਉਹਨਾਂ ਤੇ ਬਣੀ ਹੈ ਅਤੇ ਉਹਨਾਂ ਨੇ ਵੱਖ-ਵੱਖ ਗਾਉਣ ਵਾਲੀਆਂ ਜੋੜੀਆਂ ਤੇ ਅਤੇ ਹੋਰ ਕਈ ਸਿੰਗਰਸ ਦੀ ਜ਼ਿੰਦਗੀ ਦੇ ਉੱਤੇ, ਉਹਨਾਂ ਦੀ ਜ਼ਾਤੀ ਜ਼ਿੰਦਗੀ ਤੇ ਇੱਕ ਪੁਸਤਕ ਲਿਖੀ ਹੈ ਜਿਹੜੀ ਲੋਕਾਂ ਨੇ ਬੜੀ ਪਸੰਦ ਕੀਤੀ। ਅੱਜ ਉਹਨਾਂ ਨਾਲ ਖੁੱਲ੍ਹੀ ਗੱਲਬਾਤ ਹੋਏਗੀ। ਉਹ ਤੂੰਬੇ ਨਾਲ ਗਾ ਵੀ ਲੈਂਦੇ ਨੇ ਤੇ ਯਮਲਾ ਜੀ ਦੇ ਸ਼ਾਗਿਰਦ ਹਨ। ਉਹਨਾਂ ਦੀ ਬਹੁਪੱਖੀ ਸ਼ਖਸੀਅਤ ਦੇ ਕੁਝ ਪੱਖ ਅੱਜ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਜੀ ਆਇਆਂ ਨੂੰ ਜੀ।
ਧੰਨਵਾਦ ਜੀ ਥਿੰਦ ਸਾਹਿਬ ਔਰ ਟੀਵੀ ਦੇਸ਼ ਪ੍ਰਦੇਸ਼ ਦੇ ਸਾਰੇ ਸਰੋਤਿਆਂ ਨੂੰ Ninder Ghugianvi ਵੱਲੋਂ ਸਤਿ ਸ੍ਰੀ ਅਕਾਲ।
ਪੁਸਤਕ ਤੁਸੀਂ ਜਿਹੜੀ ਨਵੀਂ ਲਿਖੀ, ਪਹਿਲਾਂ ਉਹਦੇ ਬਾਰੇ ਦੱਸੋ ਮੈਨੂੰ।
ਹਾਂਜੀ, ਇਹ ਮੇਰੀਆਂ ਦੋ ਕਿਤਾਬਾਂ ਛਪੀਆਂ ਨੇ। ਇੱਕ ਤਾਂ ਲੋਕ ਗਾਇਕ ਹੈ, ਜਿਹੜੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਛਾਪੀ ਹੈ। ਇਹਦੇ 'ਚ ਸੌ ਪੁਰਾਣੇ ਜਿਹੜੇ ਬਜ਼ੁਰਗ ਸਾਡੇ ਫੱਕਰ ਫਕੀਰ ਗਵੱਈਏ ਸੀਗੇ ਜਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਗੀਤ ਨੂੰ ਸਮਰਪਿਤ ਕੀਤੀ ਹੈ, ਉਹਨਾਂ ਦੀਆਂ ਜੀਵਨੀਆਂ ਸਮੇਤ ਤਸਵੀਰਾਂ ਦੇ। ਇੱਕ ਕਿਤਾਬ ਹੈ ਸਾਡੀਆਂ ਲੋਕ ਗਾਇਕਾਵਾਂ, ਜਿਹੜੀ ਕਿ ਪੰਜਾਬੀ ਯੂਨੀਵਰਸਿਟੀ ਨੇ ਛਾਪੀ ਹੈ, ਔਰ ਉਹਦੇ ਵਿੱਚ ਸਾਰੀਆਂ ਪੁਰਾਣੀਆਂ ਜਿੰਨੀਆਂ ਵੀ ਇਸ ਵੇਲੇ ਬੁੱਢੀਆਂ ਹੋ ਗਈਆਂ, ਕੁਛ ਚਲੀਆਂ ਗਈਆਂ, ਕੁਛ ਘਰਾਂ 'ਚ ਬੈਠੀਆਂ ਨੇ ਔਰ ਰੇਡੀਓ ਸੁਣ ਕੇ ਆਪਣੇ ਗੀਤ ਸੁਣ ਲੈਂਦੀਆਂ ਨੇ, ਜਿਵੇਂ ਰਿਪੁਦਮਨ ਸ਼ੈਲੀ ਹੈ, ਸੁਦੇਸ਼ ਕਪੂਰ ਹੈ, ਚੰਦਰਕਾਂਤਾ ਕਪੂਰ ਹੈ, ਸਾਰੀਆਂ ਦੇ ਉੱਤੇ ਮੈਂ ਕੋਸ਼ਿਸ਼ ਕੀਤੀ ਹੈ।
ਤੁਸੀਂ ਬੜੀ ਇੱਕ ਦਿਲਚਸਪ ਕਹਾਣੀ ਲਿਖੀ ਆ ਸ਼ਾਂਤੀ ਤੇ ਚਾਂਦੀ ਰਾਮ ਦੀ।
ਜੀ।
ਜੋੜੀ ਬੜੇ ਵਰੇ ਗਾਉਂਦੀ ਰਹੀ। ਬਹੁਤ ਸਾਰੇ ਸਾਡੇ ਸੁਣਨ ਵਾਲਿਆਂ ਦੇ ਵਿੱਚ ਲੋਕ ਬੈਠੇ ਆ ਜਿਹੜੇ ਚਾਂਦੀ ਰਾਮ ਤੇ ਸ਼ਾਂਤੀ ਦੇ ਗੀਤ ਸੁਣਦੇ ਰਹੇ, ਲੈ ਜਾ ਛੱਲੀਆਂ ਬਣਾ ਲਈ ਦਾਣੇ ਤੇ ਹੋਰ ਬਹੁਤ ਸਾਰੇ। ਉਹਨਾਂ ਦੀ ਜ਼ਿੰਦਗੀ ਬਾਰੇ ਦੱਸੋ, ਤੁਸੀਂ ਜ਼ਾਤੀ ਤੌਰ ਤੇ ਮਿਲੇ ਉਹਨਾਂ ਨੂੰ?
ਚਾਂਦੀ ਰਾਮ ਹੋਰਾਂ ਨੂੰ ਮੈਂ ਸਭ ਤੋਂ ਪਹਿਲਾਂ ਸੁਣਿਆ ਸੀ, ਗੋਲੇ ਵਾਲਾ ਪਿੰਡ ਹੈ ਫਰੀਦਕੋਟ 'ਚ, ਉੱਥੇ ਉਹਨਾਂ ਨੇ ਗੀਤ ਗਾਇਆ ਸੀਗਾ ਤੇ ਮੈਂ ਬਹੁਤ ਛੋਟਾ ਸੀ ਉਦੋਂ। ਸਾਹਿਤ ਸਭਾ ਦਾ ਸਮਾਗਮ ਸੀ, ਸਾਡਾ ਐਵੇਂ ਤੇ ਨਹੀਂ ਹੋਇਆ ਇਹ ਫਕੀਰਾਂ ਵਾਲਾ ਹਾਲ, ਲੋਕੋ ਡਾਢੀ ਠੱਗੀ ਕੀਤੀ ਐ ਨਸੀਬਾਂ ਮੇਰੇ ਨਾਲ। ਔਰ ਜਦੋਂ ਗਾ ਰਿਹਾ ਸੀ ਤੇ ਤੂੰਬੀ ਤੇ ਉਹਦੇ ਹੱਥ ਕੰਬ ਰਹੇ ਸੀ ਤੇ ਉਹਦੀਆਂ ਅੱਖਾਂ 'ਚੋਂ ਪਾਣੀ ਵਗ ਰਿਹਾ ਸੀ। ਮੈਨੂੰ ਕਿਸੇ ਨੇ ਦੱਸਿਆ ਵੀ ਚਾਂਦੀ ਰਾਮ ਹੈ ਜਿਹੜਾ ਸ਼ਾਂਤੀ ਦੇਵੀ ਨਾਲ ਗਾਉਂਦਾ ਰਿਹਾ। ਔਰ ਉਹਦੇ ਬਾਅਦ ਉਹਨੂੰ ਮੈਂ ਜ਼ੀਰੇ ਮਿਲਿਆ ਤੇ ਫਿਰੋਜ਼ਪੁਰ ਮਿਲਿਆ, ਫਿਰ ਉਹ ਫਿਰੋਜ਼ਪੁਰ ਰਹਿਣ ਲੱਗ ਗਿਆ ਸੀ। ਉਹਦੀ ਹਾਲਤ ਜਿਹੜੀ ਹੈ, ਕੋਈ ਜ਼ਮਾਨਾ ਸੀ ਕਿ ਉਹਦੇ ਬੰਗਲੇ ਮੂਹਰੇ, ਉਹਦੀ ਕੋਠੀ ਮੂਹਰੇ ਇਕੱਠ ਹੁੰਦਾ ਸੀ ਲੋਕਾਂ ਦਾ, ਔਰ ਲੋਕ ਉਹਨੂੰ ਪੁੱਛ ਕੇ ਆਪਦੇ ਵਿਆਹ ਸ਼ਾਦੀਆਂ ਧੀਆਂ ਪੁੱਤਾਂ ਦੇ ਜਿਹੜੇ ਆ ਉਹ ਰੱਖਦੇ ਸੀ। ਬੜੀ ਪ੍ਰਸਿੱਧੀ ਉਹਦੀ ਰਹੀ। ਔਰ ਉਹ ਜ਼ਮਾਨਾ ਆਇਆ ਕਿ ਉਹ ਸ਼ਰਾਬ 'ਚ ਤੇ ਲੜਾਈਆਂ ਕਲੇਸ਼ਾਂ ਦੇ ਵਿੱਚ ਪੈ ਗਿਆ, ਤੇ ਜਦੋਂ ਸਿਗਰਟ ਪੀਂਦਾ ਸੀ ਤੇ ਦਸ ਰੁਪਈਏ ਦੀ ਉਦੋਂ ਸੌ ਰੁਪਈਏ ਦੇ ਬਰਾਬਰ ਸੀ, ਉਹਨੂੰ ਅੱਗ ਲਾ ਕੇ ਫਿਰ ਉਹ ਸਿਗਰਟ ਨੂੰ ਲਾਉਂਦਾ ਸੀ ਤੇ ਬੜੀ ਮਾੜੀ ਹਾਲਤ ਉਹਦੀ ਹੋਈ। ਔਰ ਸ਼ਾਂਤੀ ਦੇਵੀ ਜਿਹੜੀ ਕਿ ਉਹਦੇ ਨਾਲ ਗਾਉਂਦੀ ਰਹੀ ਬਹੁਤ ਸਾਲ, ਔਰ ਉਹਨੂੰ ਕੁੱਟਦਾ ਸੀ। ਤੇ ਮੈਂ ਲਿਖਿਆ ਉਹਦੇ 'ਚ ਕਿ ਉਹ ਝੋਲੀ ਅੱਡ ਕੇ ਵੱਧ ਅਸੀਸਾਂ ਦਿੰਦੀ ਰਹੀ ਕਿ ਚਾਂਦੀ ਰਾਮਾ ਤੇਰੇ ਕੀੜੇ ਪੈਣ। ਔਰ ਫਿਰ ਉਹ ਜੇਲ੍ਹ ਚਲੇ ਗਿਆ। ਬਾਅਦ 'ਚ ਸ਼ਾਂਤੀ ਦੇਵੀ ਨੇ ਆਤਮ ਹੱਤਿਆ ਕਰ ਲਈ ਸੀ ਤੇ ਉਹਦੀ ਲਾਸ਼ ਨੂੰ ਉਸਤਾਦ ਯਮਲਾ ਜੀ ਤੇ ਦੀਦਾਰ ਸੰਧੂ ਸਾਹਿਬ ਲੈ ਕੇ ਆਏ ਤੇ ਉਹਨਾਂ ਨੇ ਉਹਦਾ ਸੰਸਕਾਰ ਕੀਤਾ ਸੀ। ਚਾਂਦੀ ਰਾਮ ਸਮੇਂ ਦੇ ਹਾਲਾਤਾਂ ਨੇ, ਧੂੜ ਨੇ, ਸਮੇਂ ਦੀ ਧੂੜ ਨੇ ਉਹਨੂੰ ਆਪਣੇ ਆਪ ਵਿੱਚ ਲਪੇਟ ਲਿਆ ਤੇ ਉਹਦਾ ਦੇਹਾਂਤ ਜਿਹੜਾ ਜਨਵਰੀ ਸ਼ਾਇਦ ਉੱਨੀ ਸੌ ਅਠਾਨਵੇਂ 'ਚ ਹੋਇਆ ਸੀਗਾ। ਔਰ ਉਹ ਬੱਸ ਅੱਡੇ ਤੇ ਜ਼ੀਰੇ ਆਵਾਜ਼ਾਂ ਵੀ ਦਿੰਦਾ ਰਿਹਾ, ਅੰਮ੍ਰਿਤਸਰ ਜ਼ੀਰਾ, ਅੰਮ੍ਰਿਤਸਰ ਜ਼ੀਰਾ, ਔਰ ਡਰਾਈਵਰ ਕੰਡਕਟਰ ਨੂੰ ਪੰਜ ਪੰਜ ਰੁਪਈਏ ਦਿੰਦੇ ਸੀ। ਮੈਂ ਦੇਖਿਆ ਇੱਕ ਵਾਰ ਸ਼ਰਾਬੀ ਹਾਲਤ 'ਚ ਆਵਾਜ਼ਾਂ ਦੇ ਰਿਹਾ ਸੀ ਤੇ ਇੱਕ ਕੰਡਕਟਰ ਨੇ ਉਹਨੂੰ ਬੱਸ 'ਚੋਂ ਧੱਕਾ ਦੇ ਕੇ ਥੱਲੇ ਸਿੱਟ ਦਿੱਤਾ ਸੀ।
ਔਰ ਉਹ ਬੱਸ ਅੱਡੇ 'ਚ ਹੀ ਸੌਂ ਜਾਂਦਾ ਸੀ ਤਖਤ ਪੋਸ਼ ਤੇ, ਤੇ ਦਾਰੂ ਪੀ ਕੇ ਰਾਤ ਨੂੰ ਫਿਰ ਆਵਾਜ਼ਾਂ ਦਿੰਦਾ, ਸ਼ਾਂਤੀ ਤੂੰ ਕਿੱਥੇ ਚਲੀ ਗਈ? ਤੇ ਬੱਸ ਅੱਡੇ 'ਚ ਫਿਰਦੇ ਕੁੱਤੇ ਸੁੱਤੇ ਉਹ ਉਹਦੀ ਆਵਾਜ਼ ਸੁਣ ਕੇ ਭੌਂਕਣ ਲੱਗ ਜਾਂਦੇ ਸੀ। ਇਹ ਮੈਂ ਦ੍ਰਿਸ਼ ਜਿਹੜਾ ਬਿਆਨ ਕੀਤਾ ਔਰ ਲੋਕਾਂ ਨੇ ਪੜ੍ਹਿਆ, ਬੜਾ ਕਰੁਣਾਮਈ ਦ੍ਰਿਸ਼ ਹੈ।
ਬੀਬੀ ਨੂਰਾਂ ਤੇ ਤੁਸੀਂ ਜ਼ਰੂਰ ਇੱਕ ਮੇਰੇ ਖਿਆਲ ਆਰਟੀਕਲ ਲਿਖਿਆ, ਬੀਬੀ ਨੂਰਾਂ ਬਾਰੇ ਸਾਨੂੰ ਦੱਸੋ।
ਬੀਬੀ ਨੂਰਾਂ ਫਕੀਰਨੀ ਸੀ, ਫਕੀਰਨੀ ਮੇਰੇ ਕਹਿਣ ਦਾ ਮਤਲਬ ਸੂਫੀਆਨਾ ਕਲਾਮ ਗਾਏ ਹੈ ਔਰ ਮੇਰੀ ਦੋਵੇਂ ਕਿਤਾਬਾਂ 'ਚ ਉਹਦੇ ਬਾਰੇ ਲਿਖਿਆ, ਤਿੰਨਾਂ ਕਿਤਾਬਾਂ 'ਚ ਮੈਂ ਲਿਖਿਆ। ਉੱਨੀ ਸੌ ਬਿਆਸੀ 'ਚ ਉਹਦਾ ਦੇਹਾਂਤ ਹੋਇਆ ਔਰ ਟੀਬੀ ਦੀ ਬਿਮਾਰੀ ਦੀ ਸ਼ਿਕਾਰ ਹੋ ਗਈ। ਉਹ ਮੀਰ ਆਲਮਾਂ ਦੇ ਪਰਿਵਾਰ 'ਚੋਂ ਸੀ, ਜਲੰਧਰ ਆਬਾਦਪੁਰੇ ਦੇ ਨੇੜੇ ਝੁੱਗੀ 'ਚ ਉਹ ਰਹਿੰਦੀ ਰਹੀ। ਔਰ ਰੇਡੀਓ ਦੇ ਉੱਤੇ ਜਦੋਂ ਉਹਨੇ ਗਾਇਆ ਨਾ, ਕੁੱਲੀ ਰਾਹ ਵਿੱਚ ਪਾਈ ਅਸਾਂ ਤੇਰੇ ਆਉਂਦਾ ਜਾਂਦਾ ਤੱਕਦਾ ਰਹੀਂ, ਤੇ ਉੱਥੇ ਜਿਹੜਾ ਡਾਇਰੈਕਟਰ ਸੀ ਐਨ ਐਮ ਭਾਟੀਆ, ਉਹ ਉਹਦੀ ਆਵਾਜ਼ ਸੁਣ ਕੇ ਚਕਰਤ ਰਹਿ ਗਿਆ ਵੀ ਇਹ ਕਿੱਥੋਂ ਇੱਕ ਆਵਾਜ਼ ਜਿਹੜੀ ਆ ਗੁਰਬਤ 'ਚ, ਗਰੀਬੀ 'ਚ ਰੁਲਦੀ ਹੋਈ ਕਲਾ। ਔਰ ਝੁੱਗੀ 'ਚ ਰਹਿੰਦੀ ਸੀ, ਉਹਦੇ ਮੁੰਡਾ ਸੰਤਰਾ ਤੇ ਮਾਲਟਾ ਨਾਲ ਬਾਜਾ ਵਜਾਉਂਦੇ ਸੀ, ਢੋਲਕੀ, ਤੇ ਉਹ ਗਾਉਂਦੀ ਸੀ। ਜਗ ਸਿੰਘ ਜੱਗਾ ਤੇ ਪੂਰਨ ਸ਼ਾਹ ਕੋਟੀ ਸਾਹਿਬ ਉਹਨੂੰ ਲੈ ਕੇ ਆਏ ਸੀ ਟੈਲੀਵੀ ਰੇਡੀਓ ਦੇ ਉੱਤੇ। ਜਦੋਂ ਉਹਨੇ ਰੇਡੀਓ ਤੇ ਗਾਇਆ ਤੇ ਉਹਦੀ ਆਵਾਜ਼ ਜਿਹੜੀ ਹੈ ਦੁਨੀਆ ਭਰ 'ਚ ਫੈਲ ਗਈ। ਪਰ ਉਹ ਹਮੇਸ਼ਾ ਵਿਚਾਰੀ ਸਾਦਗੀ 'ਚ ਤੇ ਫੱਕਰਾਂ ਦੀ ਤਰ੍ਹਾਂ ਉਹਨੇ ਜ਼ਿੰਦਗੀ ਬਸਰ ਕੀਤੀ ਔਰ ਉੱਥੇ ਜਲੰਧਰ ਹੀ ਉਹਦਾ ਦੇਹਾਂਤ ਹੋਇਆ। ਉਹਦੀ ਕੁੜੀ ਸਵਰਨ ਨੂਰਾਂ ਗਾਉਂਦੀ ਹੈ।
ਤੁਸੀਂ ਜਿਹੜੀ ਉਹ ਪੁਸਤਕ ਲਿਖੀ ਸੀ ਕਦੀ ਮੈਂ ਸਾਂ ਜੱਜ ਦਾ ਅਰਦਲੀ, ਉਹ ਜੱਜ ਜਿਉਂਦਾ ਵੀ ਹਲੇ?
ਨਹੀਂ, ਉਹ ਜੱਜ ਸਾਹਿਬ ਬੜੇ ਫਰਸਟ੍ਰੇਟ ਹੋ ਗਏ ਸੀ ਬਾਅਦ 'ਚ ਜਦੋਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਹਾਈ ਕੋਰਟ ਨੇ, ਤੇ ਫਿਰ ਉਹ ਆਪਣੇ ਬੱਚਿਆਂ ਕੋਲ ਆਸਟ੍ਰੇਲੀਆ ਸ਼ਾਇਦ ਜਾਂ ਕਿਸੇ ਹੋਰ ਬਾਹਰਲੇ ਮੁਲਕ 'ਚ ਰਹਿੰਦੇ ਨੇ ਉਹਨੇ ਬੱਚੇ, ਉੱਥੇ ਚਲੇ ਗਏ ਔਰ ਉੱਥੇ ਜਾ ਕੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ।
ਜੱਬਲ ਸਾਹਿਬ ਨੇ ਬੜਾ ਖੂਬ ਰੋਲ ਅਦਾ ਕੀਤਾ ਉਹਨਾਂ ਦਾ।
ਜੀ,
ਮੇਰਾ ਖਿਆਲ ਹੈ ਪੱਗ ਤੇ ਦਾੜ੍ਹੀ ਵਾਲੇ ਜੇ ਅਸੀਂ ਡਰਾਮਿਆਂ ਦੇ ਵਿੱਚ ਵੇਖਦੇ ਹਾਂ, ਥੀਏਟਰ ਦੇ ਵਿਅਕਤੀ ਤੇ ਜਾਂ ਫਿਰ ਗੁਰਸ਼ਰਨ ਭਾਜੀ ਤੋਂ ਬਿਨਾਂ ਉਹੀ ਦੋ ਹੀ ਜਣੇ ਸਨ, ਤੇ ਉਹ ਤਾਂ ਇੱਥੇ ਰਹੇ ਨਹੀਂ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।
ਹਰਭਜਨ ਜੱਬਲ, ਹਾਂਜੀ ਬਿਲਕੁਲ।
ਪਰ ਉਹਨਾਂ ਨੇ ਰੋਲ ਬੜਾ ਖੂਬ ਨਿਭਾਇਆ, ਉਹ ਜਿਹੜਾ ਜੱਜ ਦਾ ਰੋਲ ਸੀ ਕਰ ਰਹੇ ਸਨ।
ਕੱਲ ਸਰ।
ਸਰ ਜੀ, ਇਹ ਤੁਹਾਡਾ ਅਰਜ਼ੀ ਨਰਿੰਦਰ ਕੁਮਾਰ।
ਠੀਕ ਏ, ਠੀਕ ਏ। ਕਿਹੜਾ ਪਿੰਡ ਤੇਰਾ ਬਈ?
ਘੁਗਿਆਣਾ ਪਿੰਡ ਹੈ ਜੀ।
ਕਿੰਨੀ ਕੁ ਸਰਵਿਸ ਹੋ ਗਈ ਹੈ?
ਜਨਾਬ, ਸਾਲ ਕੀ ਹੋਇਆ ਜੀ।
ਲਾਇਆ ਤੈਨੂੰ ਕਿਹਨੂੰ ਸੀ?
ਉਸ ਤੋਂ ਪਿੱਛੋਂ ਜਿਹੜਾ ਤੁਹਾਡੇ ਨਾਲ ਸਾਰੀ ਗੱਲਬਾਤ ਵਾਪਰੀ, ਉਹ ਸੱਚੀ ਕਹਾਣੀ ਤੇ ਹੀ ਸਾਰੀ ਆਧਾਰਿਤ ਰਹੀ।
ਬਿਲਕੁਲ, ਮੇਰੀ ਇੱਕ ਰੀਅਲ ਲਾਈਫ ਤੇ ਮੇਰੀ ਜ਼ਿੰਦਗੀ ਤੇ ਇਹ ਸੀਗਾ, ਕਿਉਂਕਿ ਮੈਂ ਜੱਜ ਦੀ ਕੋਰਟ 'ਚ ਅਰਦਲੀ ਰਿਹਾ, ਫਰੀਦਕੋਟ ਦੇ ਵਿੱਚ ਕੰਮ ਕਰਦਾ ਰਿਹਾ ਕੁਝ ਸਮਾਂ।
ਹਮੇਸ਼ਾ ਤੂੰ ਗਲਤ ਬੰਨੇ ਪਾਣੀ ਰੱਖਦਾ ਵਾ, ਐਸ ਬੰਨੇ ਰੱਖਿਆ ਕਰ, ਸਾਰਾ ਮੇਜ਼ ਪੋਸ਼ ਖਰਾਬ ਹੋ ਗਿਆ।
ਸਰ, ਪਾਣੀ ਹੋਰ ਲਿਆਉਣਾ ਜੀ?
ਨਾ ਅੱਗ ਬੁਝਾਉਣੀ ਹੈ, ਪਾਣੀ ਹੋਰ ਲਿਆਵਾਂ। ਸਾਰਾ ਹਰ ਵੇਲੇ ਪਾਣੀ ਪਾਣੀ ਲਾ ਛੱਡਦਾ, ਜਾ ਦਫਾ ਹੋ।
ਤੇ ਬਾਅਦ 'ਚ ਜਦੋਂ ਮੈਂ ਕਿਤਾਬ ਲਿਖੀ, ਉਹ ਬਹੁਤ ਪ੍ਰਸਿੱਧ ਹੋਈ ਕਿਤਾਬ।
ਸਰ, ਮੈਂ ਇੱਕ ਕਿਤਾਬ ਲਿਖੀ, ਤੁਹਾਨੂੰ ਭੇਟ ਕਰਦਾ ਜੀ।
ਸ਼ਾਬਾਸ਼ ਤੇਰੇ। ਅੱਛਾ ਅੱਛਾ, ਕਮਾਲ ਹੋ ਗਈ ਬਈ, ਇਹ ਤੇਰੀ ਫੋਟੋ ਹੈ?
ਹਾਂਜੀ ਸਰ।
ਸ਼ਾਬਾਸ਼ ਸ਼ਾਬਾਸ਼ ਤੇਰੇ, ਤੂੰ ਬਹੁਤ ਅੱਛਾ ਰਾਈਟਰ ਬਣੇਗਾ।
ਤੇ ਕਾਲਮ ਅਖਬਾਰ ਦੇ ਵਿੱਚ ਲੜੀਵਾਰ ਛਪਿਆ, ਫਿਰ ਉਹ 'ਤੇ ਕਿਤਾਬ 'ਤੇ ਐਮ ਫਿਲ ਹੋਈ, ਰੇਡੀਓ ਸੀਰੀਅਲ ਬਣਿਆ, ਫਿਲਮ ਬਣੀ। ਔਰ ਜੱਬਲ ਸਾਹਿਬ ਨੇ ਜਿਹੜੀ ਡੁੱਬ ਕੇ ਉਹਦੇ 'ਚ ਅਦਾਕਾਰੀ ਹੈ ਜੱਜ ਦੇ ਰੋਲ ਦੀ ਜਿਹੜੀ ਕੀਤੀ, ਔਰ ਲੋਕਾਂ ਨੇ ਬਹੁਤ ਸਲਾਹੀ। ਔਰ ਮੈਨੂੰ ਤਾਂ ਇੱਕ ਮੇਰੇ ਉੱਪਰ ਬਣੀ ਹੋਣ ਕਰਕੇ ਉਹ 'ਚ ਕੰਮ ਕਰਨਾ ਪੈਣਾ ਸੀ, ਉਹ ਨੈਚੁਰਲੀ ਜੇ ਕੁਦਰਤੀ ਜੇ ਰੋਲ ਹੋਣ ਕਰਕੇ ਲੋਕਾਂ ਨੇ ਉਹਨੂੰ ਬਹੁਤ ਪਸੰਦ ਕੀਤਾ।
ਯਮਲਾ ਸਾਹਿਬ ਦੇ ਚੇਲੇ ਕਦੋਂ ਬਣੇ ਤੁਸੀਂ?
ਅਠਾਈ ਜੂਨ ਉੱਨੀ ਸੌ ਅਠਾਸੀ ਨੂੰ ਮੈਂ ਉਸਤਾਦ ਲਾਲ ਚੰਦ ਯਮਲਾ ਜੀ ਨੂੰ ਗੁਰੂ ਧਾਰਿਆ, ਜਦੋਂ ਕਿ ਮੈਂ ਪਿੰਡ ਦੇ ਸਕੂਲ 'ਚ, ਹਾਈ ਸਕੂਲ 'ਚ ਪੜ੍ਹਦਾ ਸੀ। ਮੇਰਾ ਖਿਆਲ ਮੈਂ ਛੇਵੀਂ 'ਚ ਸੀਗਾ ਔਰ ਮੇਰੇ ਪਿਤਾ ਜੀ ਮੈਨੂੰ ਉੱਥੇ ਪਹਿਲੀ ਵਾਰ ਲੈ ਕੇ ਗਏ ਤੇ ਤੂੰਬਾ ਲੈ ਕੇ ਮੈਂ ਸਕੂਲ 'ਚ ਗਾਉਣ ਲੱਗ ਪਿਆ। ਬਾਲ ਸਭਾ 'ਚ, ਹੋਰ ਨਿੱਕੇ ਨਿੱਕੇ ਸਮਾਗਮਾਂ 'ਤੇ ਪਿੰਡ 'ਚ ਗਾਉਂਦਾ ਹੁੰਦਾ ਸੀਗਾ। ਉਹ ਜਿਹੜਾ ਤੂੰਬਾ ਉਹ ਅੱਜ ਵੀ ਮੇਰੀ ਜਾਇਦਾਦ ਆ, ਮੇਰਾ ਸਰਮਾਇਆ ਆ, ਕਿਉਂਕਿ ਉਹ ਹਰ ਇੱਕ ਸ਼ਾਗਿਰਦ ਨੂੰ ਨਿਸ਼ਾਨੀ ਵਜੋਂ, ਤੋਹਫੇ ਵਜੋਂ, ਇੱਕ ਯਾਦ ਵਜੋਂ ਤੂੰਬਾ ਦਿੰਦੇ ਹੁੰਦੇ ਸੀ।
ਕੱਦੂ ਦਾ ਬਣਾਇਆ ਹੋਇਆ?
ਕੱਦੂ ਦਾ, ਸੁੱਕੇ ਕੱਦੂ ਨੂੰ ਉਹ ਖੋਲ ਕਰਕੇ ਤੇ ਉਹਦੇ ਤੇ ਆਪ ਹੱਥੀਂ ਤੂੰਬਾ ਬਣਾਉਂਦੇ ਸੀਗੇ ਔਰ ਉਹ ਮੈਂ ਨਿਸ਼ਾਨੀ ਵਜੋਂ ਸਾਂਭ ਕੇ ਰੱਖਿਆ ਹੋਇਆ ਜੀ।
ਹੂੰ ਉਹਨਾਂ ਦਾ ਬੁੱਤ ਲੱਗਿਆ ਸੀ ਇੱਕ ਲੁਧਿਆਣੇ, ਮੇਰੇ ਯਾਦ ਆ, ਬੱਸ ਅੱਡੇ ਦੇ ਨਜ਼ਦੀਕ। ਉਹ ਬੁੱਤ ਹੈ ਹਾਲੇ ਵੀ?
ਬੁੱਤ ਹੈ ਉਹਨਾਂ ਦੇ ਡੇਰੇ 'ਚ ਨਾਲ ਹੀ ਜਵਾਹਰ ਕੈਂਪ ਸਾਹਮਣੇ ਬੱਸ ਅੱਡੇ ਦੇ ਉੱਥੇ। ਜਦੋਂ ਬੁੱਤ ਦੀ ਦੁਰਗਤੀ ਹੋਈ, ਇਹ ਤਾਂ ਸਾਡੇ ਰਿਵਾਜ ਹੈ ਨਾ ਭਾਰਤ ਦੇ ਵਿੱਚ ਕਿ ਮਹਾਨ ਸ਼ਖਸੀਅਤਾਂ ਦੇ ਬੁੱਤ ਲਾਏ ਜਾਂਦੇ ਆ, ਬਾਅਦ 'ਚ ਲਾਹ ਦਿੱਤੇ ਜਾਂਦੇ ਆ। ਇਵੇਂ ਹੀ ਅਸੀਂ ਕਾਫੀ ਰੌਲਾ ਪਾਇਆ, ਸਰਕਾਰ ਨੂੰ ਲਿਖਿਆ ਵੀ ਤੁਸੀਂ ਇਹ ਨਾ ਕਰੋ, ਪਰ ਉਹ ਫਿਰ ਬੁੱਤ ਜਿੰਨੇ ਅਸੀਂ ਉਹਨਾਂ ਦੇ ਚੇਲੇ ਸੀ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਘਰ ਉਸਤਾਦ ਜੀ ਦੇ ਡੇਰੇ ਵਿੱਚ ਹੀ ਸਥਾਪਿਤ ਕਰ ਦਿੱਤਾ ਸੀ।
ਔਰ Ninder Ghugianvi ਜੀ, ਤੁਸੀਂ ਯਮਲਾ ਸਾਹਿਬ ਦੇ ਚੇਲੇ ਬਣੇ, ਉਹਨਾਂ ਦੇ ਨਾਲ ਰਹੇ। ਯਮਲਾ ਸਾਹਿਬ ਦੀ ਜ਼ਿੰਦਗੀ ਬਾਰੇ ਜਾਂ ਉਹਨਾਂ ਨਾਲ ਹੋਈਆਂ ਕੁਝ ਗੱਲਾਂ, ਕੋਈ ਘਟਨਾਵਾਂ ਜ਼ਰੂਰ ਸਾਡੇ ਵੇਖਣ ਤੇ ਸੁਣਨ ਵਾਲਿਆਂ ਨਾਲ ਸਾਂਝੀਆਂ ਕਰੋ।
ਉਸਤਾਦ ਜੀ ਜਦੋਂ ਆਏ ਆ ਨਾ ਜੀ ਉੱਥੋਂ ਪਾਕਿਸਤਾਨ ਤੋਂ, ਦੇਸ਼ ਦੀ ਵੰਡ ਹੋਈ ਹੈ, ਤੇ ਰਾਮ ਨਾਰਾਇਣ ਸਿੰਘ ਦਰਦੀ ਸਾਡੇ ਬੜੇ ਤਗੜੇ ਸ਼ਾਇਰ ਸਨ ਲੁਧਿਆਣੇ, ਤੇ ਉਹਨਾਂ ਦੇ ਕੋਲ ਇੱਕ ਕੋਠੀ ਸੀ, ਵੱਡਾ ਸਾਰਾ ਬਾਗ ਸੀ, ਤੇ ਉਹ ਉਸਤਾਦ ਜੀ ਨੂੰ ਉਹਨਾਂ ਨੇ ਝੁੱਗੀ ਛੱਤ ਦਿੱਤੀ ਵੀ ਤੂੰ ਇੱਥੇ ਰਿਹਾ ਕਰ। ਔਰ ਉਹ ਨਹੀਂ ਸੀ ਜਾਣਦੇ ਇਹ ਕੌਣ ਹੈ, ਔਰ ਉਹਨੂੰ ਪਤਾ ਸੀ ਵੀ ਲਾਲ ਚੰਦ ਦਾ ਨਾਮ ਹੈ। ਔਰ ਉਸਤਾਦ ਜੀ ਉੱਥੇ ਰਹਿੰਦੇ ਰਹੇ ਤੇ ਮਾਲੀ ਦਾ ਕੰਮ ਕਰਦੇ ਰਹੇ, ਉਹਦੇ ਬਾਗ ਚੋਂ ਫੁੱਲ ਤੋੜ ਕੇ ਤੇ ਘੰਟਾ ਘਰ ਚੌਂਕ 'ਚ ਜਾ ਕੇ ਵੇਚਦੇ ਹੁੰਦੇ। ਤੇ ਇੱਕ ਦਿਨ ਰਾਤ ਨੂੰ ਜਦੋਂ ਸਰੰਗਾ ਉਹ ਪਾਕਿਸਤਾਨ ਤੋਂ ਨਾਲ ਹੀ ਲੈ ਕੇ ਆਏ ਸੀ, ਤੇ ਸਰੰਗੇ ਦੇ ਉੱਤੇ ਉਹ ਹੀਰ ਗਾ ਰਹੇ ਸੀ, ਤੇ ਪ੍ਰੋਫੈਸਰ ਸਾਹਿਬ ਦੇ ਮੁੰਡੇ ਨੇ ਸੁਣਿਆ, ਉਹ ਕਹਿੰਦਾ ਪਾਪਾ ਆਪਣਾ ਮਾਲੀ ਬਹੁਤ ਸੋਹਣਾ ਗਾਉਂਦਾ ਹੈ। ਜਦੋਂ ਉਹਨੇ ਸੁਣਿਆ ਹੀਰ ਗਾਉਂਦਾ, ਕਹਿੰਦਾ ਤੂੰ ਛੁਪਿਆ ਰੁਸਤਮ ਹੈ। ਤੇ ਫਿਰ ਉਹਨਾਂ ਨੇ ਦਰਦੀ ਸਾਹਿਬ ਨੇ ਉਹਨਾਂ ਨੇ ਆਪਣੇ ਨਾਲ ਜੋੜ ਲਿਆ ਤੇ ਆਪਦੇ ਨਾਲ ਉਹ ਲਿਜਾਣ ਲੱਗ ਗਏ। ਇੱਕ ਬੜੀ ਦਿਲਚਸਪ ਛੋਟੀ ਜਿਹੀ ਗੱਲ ਹੈ, ਸੋਹਣ ਸਿੰਘ ਸੀਤਲ ਸਾਹਿਬ ਸਟੇਜ ਸੈਕਟਰੀ ਹੈ, ਤੇ ਹੋਈ ਹੈ ਕਾਨਫਰੰਸ ਕੋਈ ਅਕਾਲੀਆਂ ਦੀ ਸੰਗਰੂਰ, ਉੱਥੇ ਉਸਤਾਦ ਜੀ ਨੇ ਧਾਰਮਿਕ ਗੀਤ ਗਾਇਆ ਦਰਦੀ ਸਾਹਿਬ ਦਾ, ਤੂੰਬੇ ਦੀ ਤਾਰ ਟੁੱਟ ਗਈ। ਲੋਕ ਕਹਿੰਦੇ ਵੀ ਕਮਾਲ ਹੋ ਗਈ, ਐਡਾ ਸੋਹਣਾ ਬੰਦਾ ਗਾ ਰਿਹਾ ਸੀ, ਤਾਰ ਟੁੱਟ ਗਈ। ਤੇ ਉਸਤਾਦ ਜੀ ਕਹਿੰਦੇ ਮਾਫੀ ਦਿਓ ਜੀ, ਮੇਰੇ ਤੂੰਬੇ ਦੀ ਤਾਰ ਟੁੱਟ ਗਈ। ਤੇ ਸੀਤਲ ਸਾਹਿਬ ਕਹਿਣ ਲੱਗੇ ਭਾਈ ਇਹ ਤੇਰੀ ਇੰਨੀ ਆਵਾਜ਼ ਨਾਲ ਹੀ ਲੋਕ ਰੱਜ ਗਏ ਆ, ਛੱਛ ਕਰਾ ਦਿੱਤੀ। ਤੇ ਪਹਿਲੀ ਵਾਰ ਉਹਨਾਂ ਨੂੰ ਪੈਂਤੀ ਰੁਪਈਏ ਜਦੋਂ ਉੱਥੋਂ ਮਿਲੇ ਕਾਨਫਰੰਸ ਤੋਂ, ਤੇ ਉਹ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੱਗ ਰਿਹਾ ਸੀ ਕਿ ਪੈਂਤੀ ਹਜ਼ਾਰ ਹੈ।
ਸੋ ਯਮਲਾ ਸਾਹਿਬ ਮੇਰਾ ਖਿਆਲ ਆਪ ਤਾਂ ਪੜ੍ਹੇ ਲਿਖੇ ਨਹੀਂ ਸੀ, ਗੀਤ ਫਿਰ ਕਿਵੇਂ ਲਿਖਦੇ ਸੀ? ਜਿੰਨਾ ਕੀਤੀ ਨਾ ਕਮਾਈ ਉਹਨਾਂ ਰੱਜ ਕੇ ਕੀ ਖਾਣਾ, ਮੈਨੂੰ ਤੇਰਿਆਂ ਕਰਾਰਾਂ ਮੈਨੂੰ ਪਟਿਆ, ਤੇ ਹੋਰ ਬੜੇ ਗੀਤ ਨੇ ਜਿਹੜੇ ਮੇਰੇ ਖਿਆਲ ਸਾਡੇ ਸੁਣਨ ਵਾਲੇ, ਜਿਹੜੇ ਵੇਖਣ ਵਾਲੇ ਸੁਣਦੇ ਰਹੇ ਨੇ।
ਬੜੀ ਚੁੰਬਕੀ ਸ਼ਖਸੀਅਤ ਦੇ ਮਾਲਕ ਸੀ ਉਸਤਾਦ ਜੀ, ਔਰ ਇੱਕ ਉਹਨਾਂ ਨੂੰ ਕੁਦਰਤੀ ਇਲਹਾਮ ਹੁੰਦਾ ਸੀ ਅੰਦਰੋਂ ਜਦੋਂ ਲਿਖਦੇ ਸੀਗੇ। ਦਸਤਖਤ ਕਰਨੇ ਉਹਨਾਂ ਨੂੰ ਦਰਦੀ ਸਾਹਿਬ ਦੀ ਵਾਈਫ ਸੀ ਤੇਜ ਕੌਰ, ਸਰਦਾਰਨੀ ਤੇਜ ਕੌਰ, ਉਹਨੇ ਸਿਖਾਲ ਦਿੱਤੇ ਸੀ, ਕਿਉਂਕਿ ਜਦੋਂ ਰੇਡੀਓ ਤੇ ਜਾਣਾ, ਕਿਤੇ ਸ਼ੋਅ 'ਚ ਜਾਣਾ ਤੇ ਦਸਤਖਤ ਕਰਨੇ ਪੈਂਦੇ ਸੀ, ਪਹਿਲੇ ਅੰਗੂਠਾ ਲਾਉਂਦੇ ਸੀ। ਫਿਰ ਕਹਿੰਦੇ ਬੀ ਜੀ ਮੈਨੂੰ ਬੜੀ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਦਸਤਖਤ ਕਰ, ਤੇ ਉਹਨੇ ਉਹਨੂੰ ਲੱਲਾ ਚੱਚਾ ਪਾਉਣਾ ਸਿਖਾ ਦਿੱਤਾ। ਔਰ ਉਸਤਾਦ ਜੀ ਜਦੋਂ ਗੀਤ ਲਿਖਦੇ ਸੀ, ਕੋਲੇ ਕੋਈ ਸ਼ਾਗਿਰਦ ਬੈਠਾ ਹੁੰਦਾ, ਉਹਨੂੰ ਕਹਿੰਦੇ ਬਈ ਲਿਖ, ਕੋਲੇ ਕਾਪੀ ਪੈਨ ਪਿਆ ਹੁੰਦਾ ਸੀ, ਫਿਰ ਉਹ ਬੋਲੀ ਜਾਂਦੇ ਤੇ ਉਹ ਲਿਖੀ ਜਾਂਦਾ, ਆਪ ਨਹੀਂ ਲਿਖਿਆ ਉਹਨਾਂ ਨੇ। ਔਰ ਕਮਾਲ ਦੀ ਗੱਲ ਹੈ, ਮੇਰੇ ਯਾਦ ਆ, ਮੈਂ ਇੱਕ ਥਾਂ ਤੇ ਦਰਜ ਕੀਤਾ, ਬੱਦਲ ਚੜ੍ਹਿਆ ਬਿਜਲੀ ਚਮਕੀ ਹੈ ਤੇ ਉਸਤਾਦ ਜੀ ਤਖਤ ਦੇ ਪੋਸ਼ ਦੇ ਉੱਤੇ ਬੈਠੇ ਆ ਤੇ ਕੋਲੇ ਕੋਈ ਸ਼ਾਗਿਰਦ ਬੈਠਾ, ਕਹਿੰਦੇ ਬਈ ਲਿਖ, ਮੈਨੂੰ ਦੀਦਾਰ ਦਿੱਤੇ ਆ। ਬੱਦਲਾਂ ਓਹਲੇ ਝਲਕ ਪਵੇ ਪਈ ਸ਼ਾਹ ਨੀਲੇ ਦੇ ਸਵਾਰ ਦੀ, ਹੱਥ ਵਿੱਚ ਉਹਦੇ ਬਾਜ ਸੁਹਾਵੇ, ਕਲੰਗੀ ਚਮਕਾ ਮਾਰਦੀ। ਇਹ ਉਦੋਂ ਲਿਖਵਾਇਆ।
ਵਾਹ
ਓ ਜੱਟਾ ਜੀਵਨ ਜੋਗਿਆ ਕਿਉਂ ਬਣ ਬੈਠਾ ਅਣਜਾਣ, ਓ ਜੱਟਾ ਜੀਵਨ ਜੋਗਿਆ ਕਿਉਂ ਬਣ ਬੈਠਾ ਅਣਜਾਣ, ਅੱਜ ਤੇਰੇ ਹੱਥਾਂ ਵੱਲ ਦੇਖਦਾ ਅੜਿਆ ਸਾਰਾ ਪਿਆ ਏ ਜਹਾਨ। ਤੇਰੀ ਕੁੱਲੀ ਦੇ ਵਿੱਚੋਂ ਚਮਕਦੀ ਜੱਟਾ ਦੇਸ਼ ਮੇਰੇ ਦੀ ਸ਼ਾਨ, ਤੇਰੀ ਹਲ ਤੇ ਪੰਜਾਲੀ ਸੋਹਣਿਆ ਮੇਰੇ ਦੇਸ਼ ਦਾ ਰੱਖਿਆ ਮਾਨ। ਓ ਤੇਰੀ ਕਣਕ ਦੇ ਦਾਣੇ ਵੇਖ ਕੇ, ਤੇਰੀ ਕਣਕ ਦੇ ਦਾਣੇ ਵੇਖ ਕੇ ਜੱਟਾ ਮੋਤੀ ਪਏ ਸ਼ਰਮਾਨ। ਹੁਣ ਜੱਟਾ ਵੇਲਾ ਆ ਰਿਹਾ ਤੇ ਤੂੰ ਆਪਣਾ ਫਰਜ਼ ਪਛਾਣ, ਤੇ ਤੂੰ ਆਪਣਾ ਫਰਜ਼ ਪਛਾਣ।
ਵਾਹ ਵਾਹ, ਕੀ ਬਾਤ ਹੈ। ਤੁਸੀਂ ਕਾਫੀ ਪੁਸਤਕਾਂ ਲਿਖੀਆਂ, ਫਿਲਮ ਤੁਹਾਡੇ ਤੇ ਬਣੀ, ਮੇਰਾ ਖਿਆਲ ਹੈ ਤੁਸੀਂ ਜਿੱਥੇ ਬਾਕੀ ਗਾਉਣ ਵਾਲੇ ਦੀਆਂ ਜ਼ਿੰਦਗੀਆਂ ਦੇ ਉੱਤੇ ਉਹਨਾਂ ਦੇ ਸਿਨੋਪਸਿਸ ਲਿਖੇ ਨੇ, ਉੱਥੇ ਤੁਸੀਂ ਕੁਝ ਰੇਡੀਓ ਕਲਿੱਪਸ ਵੀ ਤਿਆਰ ਕੀਤੇ ਨੇ, ਆਡੀਓ ਕਲਿੱਪਸ ਤਿਆਰ ਕੀਤੇ ਨੇ।
ਜੀ।
ਆਪਣੀ ਜ਼ਿੰਦਗੀ ਬਾਰੇ ਦੱਸੋ, ਸਾਡੇ ਵੇਖਣ ਤੇ ਸੁਣਨ ਵਾਲੇ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਨੇ ਹੋਰ। ਇਹ ਰੂਟੀਨ ਕੀ ਕਰਦੇ ਹੋ ਤੁਸੀਂ?
ਬੜੀ ਸਵੇਰ ਵੇਲੇ ਮੈਂ ਜਾਗਦਾ ਜੀ, ਉਸ ਤੋਂ ਬਾਅਦ ਮੈਂ ਖੇਤਾਂ 'ਚ ਚਲੇ ਜਾਂਦਾ, ਕਦੇ ਪੱਠੇ ਲੈਣ ਚਲੇ ਜਾਂਦਾ ਅਤੇ ਖੇਤਾਂ 'ਚ ਮੈਂ ਕਾਫੀ ਟਾਈਮ ਗੁਜ਼ਾਰਦਾ। ਧੁੱਪ ਚੜ੍ਹੀ ਤੋਂ ਵਾਪਸ ਆ ਕੇ ਪੱਠੇ ਵੀ ਕੁਤਰ ਲੈਂਦਾ ਅਤੇ ਉਹਦੇ ਬਾਅਦ ਮੈਂ ਅਖਬਾਰਾਂ ਪੜ੍ਹ ਕੇ ਅਤੇ ਪਿੰਡ 'ਚ ਮੈਂ ਰਹਿਣਾ, ਪਿੰਡ 'ਚ ਮੇਰਾ ਘਰ ਆ। ਔਰ ਜਦੋਂ ਕੋਈ ਬੰਦਾ ਮਸ਼ਹੂਰ ਹੋ ਜਾਵੇ ਅਤੇ ਪਿੰਡ ਦੇ ਲੋਕ ਜਿਹੜੇ ਆ ਉਹ ਕਹਿਣਾ ਸ਼ੁਰੂ ਕਰ ਦਿੰਦੇ ਵੀ ਤੂੰ ਹੁਣ ਸ਼ਹਿਰ ਚਲਾ ਜਾ, ਅਤੇ ਜਿਹੜੇ ਮੇਰੇ ਪਿੰਡ ਦੇ ਲੋਕ ਆ ਉਹ ਮੈਨੂੰ ਕਹਿੰਦੇ ਆ ਵੀ ਤੂੰ ਪਿੰਡ ਛੱਡ ਕੇ ਨਹੀਂ ਜਾਣਾ। ਔਰ ਲੋਕ ਮੈਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਮਿਸ ਕਰਦੇ ਨੇ। ਹੁਣ ਮੈਂ ਇੱਥੇ ਪ੍ਰਦੇਸ਼ 'ਚ ਆਇਆ, ਕੈਨੇਡਾ 'ਚ ਆਇਆ ਹਾਂ ਅਤੇ ਲੋਕਾਂ ਦੇ ਫੋਨ ਆਉਂਦੇ ਵੀ ਹੁਣ ਤੂੰ ਕਦੋਂ ਆਊਂਗਾ।
ਘੁਗਿਆਣਾ।
ਘੁਗਿਆਣਾ ਪਿੰਡ ਮੇਰਾ ਫਰੀਦਕੋਟ ਸਾਦਿਕ ਦੇ ਨੇੜੇ। ਔਰ ਸਾਰਾ ਦਿਨ ਮੈਂ ਆਪਣੇ ਸਾਦਿਕ ਮੰਡੀ ਦੇ ਨੇੜੇ ਉੱਥੇ ਮੇਰਾ ਦਫ਼ਤਰ ਬਣਾਇਆ, ਉੱਥੇ ਮੈਂ ਲੋਕਾਂ ਨੂੰ ਮਿਲਦਾ ਗਿਲਦਾ ਰਹਿੰਦਾ। ਪਬਲਿਕਲੀ ਜਿਹੜਾ ਸੋਸ਼ਲ ਦੁੱਖਾਂ ਸੁੱਖਾਂ 'ਚ ਸ਼ਾਮਲ ਹੋਣਾ ਲੋਕਾਂ ਦੇ ਨਾਲ ਔਰ ਸਮਾਗਮ ਅਟੈਂਡ ਕਰਨੇ, ਲਿਖਣਾ, ਨਿਰੰਤਰ ਲਿਖਦਾ ਰਹਿੰਦਾ। ਔਰ ਰੇਡੀਓ ਵਾਸਤੇ ਵੀ ਕੰਮ ਕਰਦਾ, ਟੀ ਵੀ ਵਾਸਤੇ ਵੀ ਕੰਮ ਕਰਦਾ, ਕਾਲਮ ਵੀ ਲਿਖਦਾ, ਕਿਤਾਬਾਂ ਵੀ ਲਿਖਦਾ, ਨਾਲ ਨਾਲ ਕਦੇ ਗਾਉਂਦਾ ਵੀ ਰਹਿੰਦਾ।
ਸਾਡੇ ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬੜੀ ਖੁਸ਼ੀ ਅਤੇ ਤਸੱਲੀ ਭਰਿਆ ਅਨੁਭਵ ਹੈ ਮੇਰਾ ਆਪਣਾ ਥਿੰਦ ਸਾਹਿਬ ਕਿ ਮੁੱਢਲੇ ਸਾਲ ਜਿਹੜੇ ਸੀ, ਭਾਵੇਂ ਮੈਂ ਜੱਜ ਦਰਦਲੀ ਸੀ, ਵਕੀਲ ਦਾ ਮੁਨਸ਼ੀ ਸੀ ਜਾਂ ਮੈਂ ਭਾਸ਼ਾ ਵਿਭਾਗ ਦੇ ਵਿੱਚ ਮਾਲੀ ਚਪੜਾਸੀ ਦੀ ਨੌਕਰੀ ਕਰਦਾ ਰਿਹਾ। ਔਰ ਮੈਂ ਸਮਝਦਾ ਕਿ ਮੈਨੂੰ ਬਹੁਤ ਹੱਲਾਸ਼ੇਰੀ ਪੰਜਾਬੀ ਜਗਤ ਨੇ ਦਿੱਤੀ ਹੈ। ਬਹੁਤ ਸਾਰੇ ਹੀਰੇ ਪੰਜਾਬ ਦੇ, ਮੈਂ ਆਪਣੇ ਆਪ ਨੂੰ ਹੀਰਾ ਤਾਂ ਨਹੀਂ ਕਹਿੰਦਾ, ਖਾਕਸਾਰ ਹਾਂ, ਬਹੁਤ ਸਾਰੇ ਹੀਰੇ ਪੰਜਾਬ ਦੇ ਰੁਲ ਗਏ, ਪਰ ਪੰਜਾਬੀਆਂ ਨੇ ਜੋ ਮੈਨੂੰ ਪਿਆਰ ਸਨੇਹ ਬਖਸ਼ਿਸ਼ ਕੀਤਾ ਹੈ, ਭਾਵੇਂ ਉਹ ਪ੍ਰਵਾਸੀ ਪੰਜਾਬੀ ਹੈ, ਭਾਵੇਂ ਪੰਜਾਬ ਦੇ ਪੰਜਾਬੀ ਹੈ, ਮੇਰੀ ਬੜੀ ਹੌਸਲਾ ਅਫਜ਼ਾਈ ਹੋਈ ਹੈ। ਔਰ ਮੈਂ ਹਮੇਸ਼ਾ ਕਲਾ ਅਤੇ ਸਿਰਜਣਾ ਵਾਸਤੇ, ਸੱਭਿਆਚਾਰ ਵਾਸਤੇ, ਮਾਂ ਬੋਲੀ ਵਾਸਤੇ ਕੁਝ ਚੰਗੇ ਯਤਨ ਕਰਦਾ ਰਵਾਂਗਾ।
ਗੁੱਡ ਸਾਹਿਬ, ਬਹੁਤ ਬਹੁਤ ਮਿਹਰਬਾਨੀ। Thank you.
ਧੰਨਵਾਦ, thank you.